ਹਾਂਜੀ ਬਾਈ ਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਮੈਂ ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਡਾ ਆਪਣਾ ਕਿਸਾਨ ਵੀਰ ਗੁਰਪ੍ਰੀਤ ਸਿੰਘ, ਵਾਸੀ ਪਿੰਡ ਔਲਖ। ਤੇ ਤੁਸੀਂ ਆ ਮੇਰਾ ਕਨੈਕਸ਼ਨ ਤਾਂ ਬਾਈ ਜੀ ਦੇਖਿਆ ਹੀ ਆ ਚੱਲਦਾ, ਤੇ ਅੱਜ ਇੱਕ ਤੁਹਾਡੇ ਸਾਹਮਣੇ ਹੋਰ ਸਟੇਟਸ ਲੈ ਕੇ ਆਏ ਆ, ਜੋ ਕਿ ਮੇਰੇ ਪਿੰਡ ਹੀ ਲੱਗਿਆ ਆ, ਆਪਣੇ ਹੀ ਔਲਖ ਪਿੰਡ 'ਚ। ਤੇ ਅੱਜ ਤਰੀਕ ਹੈਗੀ ਆ ਬਾਈ ਜੀ ਤੇਈ ਤਰੀਕ ਫਰਵਰੀ ਮਹੀਨਾ ਦੋ ਹਜ਼ਾਰ ਚੌਵੀ, ਤੇ ਟਾਈਮ ਹੈ ਹੋ ਚੁੱਕਿਆ ਬਾਈ ਜੀ ਚਾਰ ਵੱਜ ਕੇ ਤੇ ਨੌਂ ਮਿੰਟ, ਸਵਾ ਚਾਰ ਹੋ ਗਏ ਤਕਰੀਬਨ, ਸੂਰਜ ਢਲਣ ਵਾਲਾ ਹੀ ਆ। ਤੇ ਅਸੀਂ ਅੱਜ ਸਟੇਟਸ ਦਿਖਾਉਣ ਲਈ ਆਪਣੀ ਆ ਮੋਟਰ ਚਲਾਈ ਸੀਗੀ ਤਿੰਨ ਐਚਪੀ ਦੀ, ਕਾਕਾ ਜੀ Ganesh Tubewell Store ਮੰਡੀ ਡੱਬਵਾਲੀ ਤੋਂ ਲੱਗੀ ਵੀ ਆ ਜੋ। ਆਹ ਦੇਖੋ ਜੀ ਤੁਹਾਡੇ ਸਾਹਮਣੇ ਸਟੇਟਸ, ਇਹ ਲੱਗੀ ਹੋਈ ਆ ਜੀ ਮੋਟਰ ਆਪਣੇ ਤਿੰਨ ਐਚਪੀ ਦੀ। ਇਸ ਸਮੇਂ ਟਾਈਮ ਤੁਹਾਨੂੰ ਨੋਟ ਕਰਵਾਇਆ ਵੀ ਸਵਾ ਚਾਰ ਹੋ ਚੁੱਕੇ ਆ। ਤੇ ਪਾਣੀ ਦੇਖੋ ਪਹਿਲਾਂ ਤੁਸੀਂ ਬਾਈ ਜੀ, ਇਸ ਟਾਈਮ ਚਾਰ ਇੰਚੀ ਫੁੱਲ ਪਾਣੀ ਪ੍ਰੈਸ਼ਰ ਤੇ ਕੱਢੀ ਜਾ ਰਹੀ ਆ ਮੋਟਰ। ਤੇ ਆਪਣੀ ਸਾਹਮਣੇ ਮੋਟਰ ਲੱਗੀ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਆਪਣੀ ਮੋਟਰ ਲੱਗੀ ਵੀ ਆ ਜਿਹੜੀ ਬਾਈ। ਇਸ ਮੋਟਰ ਨੂੰ ਦੇਖ ਕੇ ਹੀ ਇਹਨਾਂ ਨੇ ਇਹ ਕਨੈਕਸ਼ਨ ਬੁੱਕ ਕੀਤਾ ਸੀ। ਤੇ ਹੁਣ ਆਪਾਂ ਗੱਲਬਾਤ ਕਰਦੇ ਆਂ ਆਪਣੇ ਕਿਸਾਨ ਵੀਰ ਨਾਲ, ਤੇ ਉਹ ਆਪਦੀ ਜੋ ਗੱਲਬਾਤ ਆ ਤੁਹਾਡੇ ਸਾਹਮਣੇ ਦੱਸਣਗੇ।
ਹਾਂਜੀ ਬਾਈ ਜੀ, ਅਸੀਂ ਗੁਰਪ੍ਰੀਤ ਦੇ ਬਾਈ ਦੇ ਉਹ ਕਨੈਕਸ਼ਨ ਲੱਗਿਆ ਸਾਹਮਣੇ ਦੇਖਿਆ ਸੀਗਾ, ਤੇ ਅਸੀਂ ਬਾਈ ਕਾਕਾ ਜੀ ਦੀ ਦੁਕਾਨ ਤੇ ਮੰਡੀ ਡੱਬਵਾਲੀ ਤੋਂ ਇਹ ਕਨੈਕਸ਼ਨ ਲਵਾਇਆ। ਮੋਟਰ ਤੁਹਾਡੇ ਸਾਹਮਣੇ ਚੱਲੀ ਜਾਂਦੀ ਆ, ਤੇ ਜਿੰਨੀ ਬਾਈ ਨੇ, ਗੁਰਪ੍ਰੀਤ ਨੇ ਤੇ ਕਾਕਾ ਜੀ ਨੇ ਗੱਲ ਕਹੀ ਸੀ, ਉਹ ਗੱਲ ਤੇ ਪੂਰੇ ਖਰੇ ਉਤਰੇ ਆ। ਦੇਖ ਤੁਸੀਂ ਦੇਖ ਸਕਦੇ ਹੋ, ਚਾਰ ਵਜੇ ਦਾ ਟਾਈਮ ਆ ਤੇ ਚਾਰ ਇੰਚੀ ਪਾਣੀ ਪੂਰਾ ਕੱਢੀ ਜਾਂਦੀ ਆ। ਤੀਆਂ ਵਾਲਾ ਬੋਰ ਆ ਬਾਈ ਸਾਡੇ, ਦਸ ਬਾਰਾਂ ਫੁੱਟ ਤੇ ਪਾਣੀ ਦਾ ਲੈਵਲ ਆ।
ਤੇ ਤੁਹਾਡਾ ਦਿਲ ਕੀ ਕਹਿੰਦਾ ਬਾਈ ਜੀ ਹੁਣ ਤੁਸੀਂ?
ਸਾਡਾ ਦਿਲ ਬਾਈ ਬਹੁਤ ਖੁਸ਼ ਆ ਇਹ ਕਨੈਕਸ਼ਨ ਲਵਾ ਕੇ। ਪੂਰਾ ਹੈਵੀ ਸਟੈਂਡ ਆ, ਤੁਸੀਂ ਦੇਖ ਸਕਦੇ ਹੋ, ਪਾਈਪਾਂ ਪੂਪਾਂ ਵਧੀਆ ਪੂਰੀਆਂ ਹੈਵੀ ਆ।
ਇਹ ਲੱਗਿਆ ਬਾਈ ਜੀ ਸਰਤਾਜ ਮਾਡਲ ਆਪਣਾ, ਜਿਹੜਾ ਤੁਹਾਨੂੰ ਦੱਸਿਆ ਸੀਗਾ ਆਪਣਾ। ਤੇ ਬਾਈ ਜੀ ਇਹਦੇ ਵਿੱਚ ਕੋਈ ਓਹਲਾ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਅਸੀਂ ਵਾਰ-ਵਾਰ ਇਹੀ ਕਹਿੰਦੇ ਹਾਂ, ਜੇ ਕਿਸੇ ਕਿਸਾਨ ਵੀਰ ਨੂੰ ਕੋਈ ਹੋਵੇ ਬਈ ਉੱਨੀ ਇੱਕੀ ਲੱਗੇ ਜਾਂ ਕੋਈ ਸ਼ੱਕ ਹੋਵੇ ਦਿਲ 'ਚ, ਕੋਈ ਸ਼ੰਕਾ ਹੋਵੇ, ਤੁਸੀਂ ਜਦੋਂ ਵੀ ਮੇਰਾ ਨੰਬਰ ਵੀਡੀਓ ਦੇ ਵਿੱਚ ਪਹਿਲਾਂ ਵੀ ਬੋਲਿਆ, ਮੈਂ ਦੁਬਾਰਾ ਫੇਰ ਬੋਲ ਦਿੰਨਾ, ਸੱਤ ਨੌਂ ਛੇ ਛੇ ਪੰਜ ਛੇ ਨੌਂ ਸੱਤ ਜ਼ੀਰੋ ਜ਼ੀਰੋ ਨੌਂ ਛੇ ਅੱਠ ਛੇ ਪੰਜ ਨੌਂ ਛੇ। ਜਦੋਂ ਮਰਜ਼ੀ ਬਾਈ ਜੀ ਕਾਲ ਕਰੋ, ਜਦੋਂ ਮਰਜ਼ੀ ਆ ਕੇ ਤੁਸੀਂ ਫੋਨ ਕਰਕੇ ਖੁਦ ਆ ਕੇ ਆਪ ਸਵਿਚ ਔਨ ਕਰਕੇ ਤੁਸੀਂ ਇਹ ਰਿਜ਼ਲਟ ਆਪਦਾ ਖੁਦ ਦੇਖ ਸਕਦੇ ਹੋ। ਤੇ ਬਾਈ ਜੀ ਜੇ ਕਿਸੇ ਨੇ ਕਨੈਕਸ਼ਨ ਵਾਰ ਵਾਰ ਇਹ ਕਹਿਣਾ, ਆਪਣੇ ਦੋ ਤਰ੍ਹਾਂ ਦੇ ਕਨੈਕਸ਼ਨ ਚੱਲ ਰਹੇ ਆ ਪੰਜਾਬ 'ਚ, ਜਿਹਦੀ ਬਹੁਤ ਜ਼ਿਆਦਾ ਲੋਕ ਡਿਮਾਂਡ ਕਰਦੇ ਆ ਜੀ ਲੁੱਬੀ ਦਾ ਕਨੈਕਸ਼ਨ, ਲੁੱਬੀ ਦਾ ਕਨੈਕਸ਼ਨ। ਬਾਈ ਆਪਣੇ ਸੋਚ 'ਚ ਤੇ ਦਿਮਾਗ 'ਚ ਇੱਕੋ ਇੱਕ ਗੱਲ ਬੈਠ ਗਈ ਵੀ ਇੱਕ ਸਿਰਫ ਆਪਾਂ ਨਾਂ ਵੇਖ ਲਿਆ ਵੀ ਲੁੱਬੀ, ਆਪਾਂ ਇਹਦੇ ਵਿੱਚ ਕੋਈ ਡਿਫਰੈਂਸ ਨਹੀਂ ਚੈੱਕ ਕੀਤਾ ਵੀ ਲੁੱਬੀ ਕੰਪਨੀ ਕਾਹਦੀ ਆ। ਪਹਿਲੀ ਗੱਲ ਤਾਂ ਬਾਈ ਜੀ ਮੈਂ ਦੱਸਣਾ ਚਾਹੁੰਦਾ, ਜਿਹੜੀ ਲੁੱਬੀ ਦੀ ਕੰਪਨੀ ਹੈ ਨਾ, ਇਹ ਸੋਲਰ ਦੀ ਕੰਪਨੀ ਹੈ ਹੀ ਨਹੀਂ। ਆਪਾਂ ਦੇਖਦੇ ਰਹੇ ਹਾਂ ਆਪਣੇ ਘਰਾਂ ਦੇ ਵਿੱਚ ਜੋ ਪੰਪ ਲੱਗੇ ਹੁੰਦੇ ਆ, ਮੋਟਰਾਂ ਆਮ, ਕਦੇ ਵੀ ਉਸ ਦੀ ਪਲੇਟ ਤੇ ਦੇਖ ਲਓ ਬਾਈ ਜੀ, ਲੁੱਬੀ ਲਿਖਿਆ ਹੋਊਗਾ। ਲੁੱਬੀ ਇੱਕ ਬਿਜਲੀ ਦੀ ਕੰਪਨੀ ਆ। ਆਪਾਂ ਇਹਦੇ ਪਿੱਛੇ ਨਾ ਭੱਜੋ, ਸਸਤੇ ਸਮਾਨ 'ਚ ਨਾ ਜਾਓ, ਇੱਕ ਵੀਹ ਵਾਲੇ 'ਚ ਨਾ ਜਾਓ। ਆਪਾਂ ਨੂੰ ਪਤਾ ਪੱਚੀ ਸਾਲ ਦੀ ਬਾਈ ਜੀ ਗਾਰੰਟੀ ਦੇ ਦੂਗਾ, ਹਰ ਕੋਈ ਦੇ ਦੂਗਾ। ਆਪਾਂ ਉਹਦੇ ਵਿੱਚ ਕੀ ਦੇਖਦੇ ਆ ਇੱਕ ਵੀਹ ਵਾਲੇ 'ਚ? ਆਹ ਪਹਿਲੀ ਗੱਲ ਤਾਂ ਬਾਈ ਜੀ ਪੋਲ ਅੱਠ ਫੁੱਟਾ ਦੇ ਦੇਣਗੇ, ਸੱਤ ਫੁੱਟਾ, ਜਿਹਦੇ ਸਿਰ ਤੇ ਬਾਈ ਜੀ ਆਹ ਸਮਾਨ ਸਾਰਾ ਖੜਨਾ। ਦੁਕਾਨਦਾਰ ਨੇ ਆਪਾਂ ਨੂੰ ਸਮਾਨ ਦੇ ਕੇ ਇੱਕ ਸਾਲ ਬਾਅਦ ਗਾਰੰਟੀ ਉਹਦੀ ਖਤਮ ਆ ਬਾਈ। ਕਿੱਥੇ ਜਾਓਗੇ? ਚੌਵੀ ਸਾਲ ਕਿਹਦੇ ਕੋਲੇ ਲੈ ਕੇ ਜਾਓਗੇ ਤੁਸੀਂ? ਤੇ ਜੇਕਰ ਆਪਣੇ ਪੈਰ ਨਹੀਂ ਮਜ਼ਬੂਤ ਬਾਈ ਜੀ, ਫਿਰ ਆਪਾਂ ਕੁਝ ਵੀ ਨਹੀਂ ਠੱਲ ਸਕਦੇ। ਇਹਦੇ ਲਈ ਮੈਂ ਸਾਰੇ ਕਿਸਾਨ ਵੀਰਾਂ ਨੂੰ ਕਹਿਣਾ ਬਾਈ ਜੀ, ਸਸਤੇ ਸਮਾਨ 'ਚ ਨਾ ਜਾਓ। ਆਪਾਂ ਪੈਸੇ ਇੱਕ ਵਾਰ ਲੱਗਦੇ ਆ, ਵਾਰ-ਵਾਰ ਆਪਣੇ ਕੋਲੇ ਲਾਉਣ ਲਈ ਗੁੰਜਾਇਸ਼ ਵੀ ਕੋਈ ਨਹੀਂ ਹੁੰਦੀ। ਇਹਦੇ ਲਈ ਬਾਈ ਜੀ ਇੱਕ ਵੀਹ ਵਾਲੇ ਕਨੈਕਸ਼ਨਾਂ 'ਚ ਜਾਂ ਲੁੱਬੀ ਵਾਲਿਆਂ 'ਚ, ਹੋਰ ਸਸਤੇ ਸਮਾਨ 'ਚ ਨਾ ਜਾਓ, ਤੁਸੀਂ ਚੰਗਾ ਸਮਾਨ ਲਓ। ਤੇ ਵਧੀਆ ਸਮਾਨ ਲੈਣ ਲਈ ਬਾਈ ਜੀ ਆਪਣੇ ਕਾਕਾ Ganesh Tubewell Store ਮੰਡੀ ਡੱਬ ਵਾਲੀ, ਉਹਨਾਂ ਦੀ ਦੁਕਾਨ ਤੇ ਵਿਜ਼ਿਟ ਕਰੋ ਤੇ ਤੁਹਾਨੂੰ ਬਾਈ ਜੀ ਬੋਲ ਕੇ ਦੱਸਣ ਦੀ ਲੋੜ ਹੀ ਨਹੀਂ ਪੈਣੀ, ਤੁਹਾਡਾ ਦਿਲ ਬੋਲੂਗਾ। ਜਦੋਂ ਖੇਤ ਆਓਗੇ, ਪਾਣੀ ਚੱਲਦਾ ਦੇਖੋਗੇ, ਮੋਟਰ ਚੱਲਦੀ, ਤੁਹਾਡੇ ਅੰਦਰੋਂ ਆਪਣੇ ਆਪ ਆਵਾਜ਼ ਆਊਗੀ ਬਾਈ ਵਾਕਈ ਸਾਡੇ ਚੀਜ਼ ਲੱਗੀ ਆ। ਆਹ ਫਰਕ ਹੁੰਦਾ ਬਾਈ ਜੀ ਸਸਤੇ ਸਮਾਨ ਦਾ ਤੇ ਮਹਿੰਗੇ ਸਮਾਨ ਦਾ। ਮਹਿੰਗਾ ਨਹੀਂ ਕਹਿੰਦੇ, ਆਪਣਾ ਦਿਲ ਕਹੂਗਾ ਬਾਈ ਜੀ ਮੇਰੇ ਪੈਸੇ ਸਹੀ ਚੀਜ਼ ਤੇ ਲੱਗੇ ਆ ਇਹ।